ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ ਧੰਮਪਦ, Parminder Sodhi ਜੀ ਦੁਆਰਾ ਅਨੁਵਾਦਿਤ। ਬੁੱਧ ਅਤੇ ਬੁੱਧ ਮਤ, ਮੁੱਢਲੀ ਜਾਣ ਪਛਾਣ। ਮਹਾਤਮਾ ਬੁੱਧ ਦਾ ਜਨਮ 2500 ਸਾਲ ਪਹਿਲਾਂ ਉੱਤਰੀ ਭਾਰਤ ਦੀ ਇੱਕ ਰਿਆਸਤ ਵਿੱਚ ਹੋਇਆ ਸੀ। ਉਸ ਦੇ ਪਿਤਾ ਦਾ ਨਾਮ ਸੁਧੋਧਨ ਸੀ ਤੇ ਮਾਤਾ ਦਾ ਨਾਮ ਮਾਇਆ ਸੀ। ਉਸ ਦੇ ਪਿਤਾ ਸਾਕਿਆ ਰਾਜ ਦੇ ਰਾਜਾ ਸਨ। ਬੁੱਧ ਦਾ ਅਸਲ ਨਾਮ ਗੌਤਮ ਸਿਧਾਰਥ ਸੀ, ਪਰ ਅੰਤਮ ਸੱਚ ਨੂੰ ਜਾਣ ਲੈਣ ਤੋਂ ਬਾਅਦ ਉਸ ਨੂੰ ਮਹਾਤਮਾ ਬੁੱਧ ਕਿਹਾ ਜਾਣ ਲੱਗਾ। ਬੁੱਧ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਬੁੱਧ ਦਾ ਭਾਵ ਉਸ ਵਿਅਕਤੀ ਤੋਂ ਹੁੰਦਾ ਹੈ ਜਿਸ ਨੂੰ ਗਿਆਨ ਦਾ ਪ੍ਰਕਾਸ਼ ਹੋ ਗਿਆ ਹੋਵੇ, ਜਾਂ ਜੋ ਜਾਗ ਗਿਆ ਹੋਵੇ, ਜਾਂ ਜਿਸ ਨੇ ਬੋਧ ਬੁੱਧੀ ਹਾਸਲ ਕਰ ਲਈ ਹੋਵੇ। ਬੁੱਧ ਮਤ ਵਿੱਚ ਬੁੱਧ ਦਾ ਅਰਥ ਅੰਤਮ ਸੱਚ ਨੂੰ ਹਾਸਲ ਕਰ ਲੈਣ ਵਾਲੇ ਮਨੁੱਖ ਤੱਕ ਹੀ ਸੀਮਤ ਨਹੀਂ ਹੁੰਦਾ, ਸਗੋਂ ਇਹ ਤਾਂ ਉਸ ਮਹਾਨ ਤੇ ਸਦੀਵੀ ਜੀਵਨ ਊਰਜਾ ਦਾ ਨਾਮ ਹੈ ਜਿਹੜੀ ਸ੍ਰਿਸ਼ਟੀ ਦੀ ਹਰ ਵਸਤੂ ਅੰਦਰ ਵਗ ਰਹੀ ਹੈ। ਰਾਜਕੁਮਾਰ ਗੌਤਮ ਨੇ ਛੋਟੀ ਉਮਰ ਵਿੱਚ ਹੀ ਜੀਵਨ ਦੇ ਹਰ ਸੁੱਖ ਅਤੇ ਆਰਾਮ ਨੂੰ ਭੋਗ ਕੇ ਦੇਖ ਲਿਆ ਸੀ, ਪਰ ਉਸ ਅੰਦਰ ਜੀਵਨ ਦੇ ਸੱਚ ਨੂੰ ਜਾਣਨ ਦੀ ਤੀਬਰ ਤਾਂਘ ਜਾਗ ਪਈ ਸੀ। ਐਸ਼ੋ ਆਰਾਮ ਵਾਲਾ ਸਤਹੀ ਜੀਵਨ ਜੀਣ ਨਾਲੋਂ ਉਸ ਨੂੰ ਜੀਵਨ ਨਾਲ ਜੁੜੇ ਮੂਲ ਪ੍ਰਸ਼ਨ ਵਧੇਰੇ ਖਿੱਚ ਪਾਉਣ ਲੱਗੇ। ਉਹ ਜਾਣਨਾ ਚਾਹੁੰਦਾ ਸੀ ਕਿ ਮਨੁੱਖ ਦੇ ਜੀਵਨ ਦਾ ਮਕਸਦ ਕੀ ਹੈ, ਜੀਵ ਪੈਦਾ ਕਿਉਂ ਹੁੰਦਾ ਹੈ, ਉਹ ਇੰਨੇ ਦੁੱਖ ਕਿਉਂ ਭੋਗਦਾ ਹੈ, ਆਖਰ ਉਸ ਨੂੰ ਮਰਨਾ ਕਿਉਂ ਪੈਂਦਾ ਹੈ। 29 ਸਾਲ ਦੀ ਉਮਰ ਵਿੱਚ ਉਸ ਨੇ ਮਹਿਲਾਂ ਦਾ ਸੁੱਖ, ਆਰਾਮ ਤੇ ਪਰਿਵਾਰ ਨੂੰ ਤਿਆਗ ਦਿੱਤਾ ਅਤੇ ਇਹਨਾਂ ਪ੍ਰਸ਼ਨਾਂ ਦੇ ਜਵਾਬ ਲੱਭਣ ਲਈ ਜੰਗਲਾਂ ਵੱਲ ਤੁਰ ਪਿਆ। ਉਸ ਨੇ ਆਪਣੇ ਸਮੇਂ ਦੇ ਹਰ ਮਸ਼ਹੂਰ ਗੁਰੂ, ਦਾਰਸ਼ਨਿਕ, ਤਿਆਗੀ, ਤਪਸਵੀ, ਰਹੱਸਵਾਦੀ, ਯੋਗੀ ਤੇ ਇਕਾਂਤਵਾਦੀ ਦੀ ਸੰਗਤ ਕੀਤੀ। ਉਸ ਨੇ ਹਰ ਵਿਧੀ ਨੂੰ ਅਪਣਾ ਕੇ ਦੇਖਿਆ। ਉਸ ਨੇ ਇਕਹਿਰੇ ਮਨ ਨਾਲ ਹਰ ਤਰ੍ਹਾਂ ਦੇ ਵਰਤ, ਕਰਮ ਕਾਂਡ, ਧਿਆਨ ਵਿਧੀ ਅਤੇ ਯੋਗ ਕਰਕੇ ਦੇਖੇ।
ਉਸਨੇ ਆਪਣੇ ਸਰੀਰ ਨੂੰ ਅਤਿ ਦਰਜੇ ਦੇ ਦੁੱਖ ਦੇ ਕੇ ਦੇਖੇ, ਪਰ ਜਦੋਂ ਉਸ ਨੂੰ ਆਪਣੇ ਸਵਾਲਾਂ ਦੇ ਜਵਾਬ ਨਾ ਮਿਲੇ ਤਾਂ ਉਸਨੇ ਹਰ ਤਰ੍ਹਾਂ ਦੇ ਅੱਤ ਨੂੰ ਤਿਆਗ ਦਿੱਤਾ। ਉਸ ਨੂੰ ਸਮਝ ਆਉਣ ਲੱਗੀ ਕਿ ਜਿਵੇਂ ਸੁੱਖ ਆਰਾਮ ਦੀ ਅੱਤ ਬੁਰੀ ਹੁੰਦੀ ਹੈ, ਉਸੇ ਤਰ੍ਹਾਂ ਤਪ ਤਿਆਗ ਦੀ ਅੱਤ ਵੀ ਚੰਗੀ ਨਹੀਂ ਹੁੰਦੀ। ਬਾਅਦ ਵਿੱਚ ਇਹੀ ਵਿਚਾਰ ਬੁੱਧ ਦੇ ਮੱਧ ਮਾਰਗ ਭਾਵ ਸੰਤੁਲਿਤ ਪਹੁੰਚ ਵਾਲੇ ਨਜ਼ਰੀਏ ਦਾ ਆਧਾਰ ਬਣੇ। ਗੌਤਮ ਨੂੰ ਸੱਚ ਦੀ ਭਾਲ ਵਿੱਚ ਘਰੋਂ ਨਿਕਲੇ 6 ਸਾਲ ਹੋ ਚੁੱਕੇ ਸਨ। ਆਖਰ ਇੱਕ ਦਿਨ ਉਸਨੇ ਉਸ ਸੱਚ ਨੂੰ ਜਾਣ ਲਿਆ ਜਿਸ ਦੀ ਉਸ ਨੂੰ ਤਲਾਸ਼ ਸੀ। ਇਹ ਸੱਚ ਉਸ ਨੂੰ ਕਿਸੇ ਹੋਰ ਨੇ ਨਹੀਂ ਦੱਸਿਆ, ਨਾ ਹੀ ਇਹ ਉਸ ਨੂੰ ਪੁਰਾਤਨ ਕਰਮ ਕਾਂਡਾਂ ਚੋਂ ਹਾਸਲ ਹੋਇਆ ਸੀ। ਇਹ ਸੱਚ ਉਸ ਨੂੰ ਕਿਸੇ ਪ੍ਰਾਚੀਨ ਗ੍ਰੰਥ ਵਿੱਚੋਂ ਵੀ ਨਹੀਂ ਲੱਭਿਆ ਸੀ ਅਤੇ ਨਾ ਹੀ ਕਿਸੇ ਖਾਸ ਪਰੰਪਰਾ ਜਾਂ ਵਿਧੀ ਨੂੰ ਅਪਣਾ ਕੇ ਹੀ ਹਾਸਲ ਹੋਇਆ ਸੀ। ਇਹ ਸੱਚ ਤਾਂ ਆਖਰ ਉਸ ਨੂੰ ਆਪਣੇ ਅੰਦਰੋਂ ਹੀ ਹਾਸਲ ਹੋਇਆ ਸੀ, ਇਕਾਂਤ ਦੇ ਉਹਨਾਂ ਛਿਨਾਂ ਵਿੱਚ ਜਦੋਂ ਉਸ ਦਾ ਮਨ ਪੂਰੀ ਤਰ੍ਹਾਂ ਸ਼ਾਂਤ ਹੋ ਚੁੱਕਾ ਸੀ। ਮਨ ਦੀ ਸਹਿਜ, ਸ਼ਾਂਤ ਅਤੇ ਜਾਗਰੂਕ ਅਵਸਥਾ ਵਿੱਚ ਉਸਨੇ ਸਵੈ ਅਤੇ ਦੁੱਖਾਂ ਦੇ ਭਰਮ ਨੂੰ ਟੁੱਟਦੇ ਦੇਖਿਆ। ਉਹ ਸੱਚ ਦੀ ਹੋਂਦ ਨੂੰ ਜਾਣ ਗਿਆ। ਉਹ ਸੱਚ ਪ੍ਰਤੀ ਜਾਗ ਗਿਆ ਸੀ। ਉਸ ਨੂੰ ਕਿਸੇ ਮਹਾਂ ਸੱਚ ਦੀ ਬੋਧੀ ਹਾਸਲ ਹੋ ਗਈ ਸੀ ਅਤੇ ਉਹ ਬੁੱਧ ਹੋ ਗਿਆ ਸੀ। ਗੌਤਮ ਸਿਧਾਰਥ ਹੁਣ ਬੁੱਧ ਹੋ ਗਿਆ ਸੀ। ਇਸ ਘਟਨਾ ਤੋਂ ਬਾਅਦ ਬੁੱਧ ਨੇ 42 ਸਾਲ ਆਪਣੇ ਇਸ ਅਨੁਭਵ ਤੇ ਸੱਚ ਨੂੰ ਸਪਸ਼ਟ ਕਰਨ ਅਤੇ ਵਿਸਥਾਰ ਦੇਣ ਵਿੱਚ ਬਿਤਾਏ। ਉਸ ਦੀਆਂ ਸਿੱਖਿਆਵਾਂ ਦੇ ਸਾਰ ਨੂੰ ਆਮ ਕਰਕੇ ਚਾਰ ਉੱਤਮ ਸੱਚਾਈਆਂ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਇਹ ਚਾਰ ਉੱਤਮ ਸੱਚਾਈਆਂ ਹਨ। ਨੰਬਰ 1, ਦੁੱਖ ਦਾ ਸੱਚ। ਮਨੁੱਖੀ ਜੀਵਨ ਵਿੱਚ ਦੁੱਖ ਦੀ ਹੋਂਦ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਆਪਣੇ ਅਤੇ ਹੋਰਾਂ ਦੇ ਜੀਵਨ ਵਿੱਚ ਦੁੱਖਾਂ ਦੀ ਅਨਿਵਾਰੀ ਹੋਂਦ ਨੂੰ ਪਛਾਣ ਲੈਣਾ ਅਤੇ ਸਵੀਕਾਰ ਕਰ ਲੈਣਾ ਜ਼ਰੂਰੀ ਹੈ। ਦੁੱਖਾਂ ਦੇ ਤਰ੍ਹਾਂ-ਤਰ੍ਹਾਂ ਦੇ ਰੂਪ ਸਾਡੇ ਜੀਵਨ ਵਿੱਚ ਮੁੜ-ਮੁੜ ਪ੍ਰਗਟ ਹੁੰਦੇ ਹਨ। ਇਸ ਗੱਲ ਨੂੰ ਸਵੀਕਾਰ ਕਰਨਾ ਅਤੇ ਇਸ ਦੀ ਪੁਸ਼ਟੀ ਕਰਨੀ ਜ਼ਰੂਰੀ ਹੈ। ਨੰਬਰ 2, ਦੁੱਖਾਂ ਦੇ ਪੈਦਾ ਹੋਣ ਦੇ ਕਾਰਨ। ਦੁੱਖਾਂ ਦੇ ਪੈਦਾ ਹੋਣ ਦਾ ਕਾਰਨ ਸਾਡੀਆਂ ਇੱਛਾਵਾਂ ਹਨ। ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ। ਨੰਬਰ 3, ਦੁੱਖਾਂ ਦੇ ਅੰਤ ਦਾ ਸੱਚ।
ਆਪਣੀਆਂ ਇੱਛਾਵਾਂ ਨੂੰ ਤਿਆਗ ਦੇਣ ਨਾਲ, ਇਹਨਾਂ ਉੱਪਰ ਕਾਬੂ ਪਾ ਲੈਣ ਨਾਲ ਹੀ ਦੁੱਖਾਂ ਤੋਂ ਪਾਰ ਜਾਣਾ ਸੰਭਵ ਹੁੰਦਾ ਹੈ। ਹੁਣ ਵਾਲੇ ਇਸ ਪਲ ਨੂੰ ਪੂਰੀ ਤਰ੍ਹਾਂ ਮਹਿਸੂਸ ਕਰਦੇ ਹੋਏ, ਉਸ ਤੋਂ ਬਾਹਰ ਹੋਰ ਕਿਸੇ ਵੀ ਵਸਤੂ ਦੀ ਇੱਛਾ ਨਾ ਕਰਦੇ ਹੋਏ ਹੀ ਸੱਚੀ ਖੁਸ਼ੀ ਪਾ ਲੈਣੀ ਸੰਭਵ ਹੁੰਦੀ ਹੈ। ਨੰਬਰ 4, ਦੁੱਖਾਂ ਤੋਂ ਪਾਰ ਜਾਣ ਦਾ ਮਾਰਗ। ਮਨੁੱਖ ਨੂੰ ਅਜਿਹੇ ਤਰੀਕੇ ਨਾਲ ਜੀਣਾ ਚਾਹੀਦਾ ਹੈ ਜਿਸ ਵਿੱਚ ਨਾ ਤਾਂ ਦੂਸਰਿਆਂ ਨੂੰ ਕੋਈ ਨੁਕਸਾਨ ਪਹੁੰਚੇ ਅਤੇ ਨਾ ਹੀ ਆਪਣੇ ਆਪ ਨੂੰ। ਸਾਨੂੰ ਵਕਤੀ ਇੱਛਾਵਾਂ ਅਤੇ ਡਰ ਤੋਂ ਮੁਕਤ ਹੋ ਕੇ ਕਾਲ ਮੁਕਤ ਅਨੁਭਵ ਵਿੱਚ ਵਿਚਰਨਾ ਚਾਹੀਦਾ ਹੈ। ਇਸ ਟੀਚੇ ਨੂੰ ਹਾਸਲ ਕਰਨ ਲਈ, ਭਾਵ ਦੁੱਖਾਂ ਤੋਂ ਪਾਰ ਜਾਣ ਲਈ, ਅਸ਼ਟ ਮਾਰਗ 'ਤੇ ਚੱਲਣਾ ਚਾਹੀਦਾ ਹੈ। ਭਾਵ ਦੁੱਖਾਂ ਤੋਂ ਪਾਰ ਜਾਣ ਲਈ 8 ਤਰ੍ਹਾਂ ਦੇ ਗੁਣ ਧਾਰਨ ਕਰਨੇ ਚਾਹੀਦੇ ਹਨ। ਇਹ 8 ਗੁਣ ਹਨ: ਸੱਚੀ ਨਜ਼ਰ, ਸੱਚੀ ਨੀਅਤ, ਸੱਚੇ ਬੋਲ, ਸੱਚੇ ਕਰਮ, ਸੱਚਾ ਜੀਵਨ ਨਿਰਬਾਹ, ਸੱਚੇ ਯਤਨ, ਸੱਚਾ ਧਿਆਨ ਅਤੇ ਸੱਚਾ ਚੁਕੰਨਾਪਨ। ਬੁੱਧ ਮਤ ਵਿੱਚ ਆਮ ਲੋਕਾਂ ਲਈ 5 ਨੈਤਿਕ ਨਿਯਮ, ਪੰਚਸ਼ੀਲ ਵੀ ਪ੍ਰਚਲਿਤ ਹਨ, ਜਿਨ੍ਹਾਂ ਦਾ ਸੰਖੇਪ ਜ਼ਿਕਰ ਕਰਨਾ ਜ਼ਰੂਰੀ ਹੈ। ਇਹ 5 ਨਿਯਮ ਇਸ ਪ੍ਰਕਾਰ ਹਨ। ਪਹਿਲਾ ਨਿਯਮ, ਦੂਸਰੇ ਜੀਵਾਂ ਨੂੰ ਨੁਕਸਾਨ ਨਾ ਪਹੁੰਚਾਉਣਾ। ਦੂਸਰਾ ਨਿਯਮ, ਦੂਸਰਿਆਂ ਦੀਆਂ ਚੀਜ਼ਾਂ ਨੂੰ ਉਹਨਾਂ ਦੀ ਮਰਜ਼ੀ ਬਗੈਰ ਨਾ ਲੈਣਾ। ਤੀਸਰਾ ਨਿਯਮ, ਅਣਉਚਿਤ ਕਾਮੁਕ ਵਿਵਹਾਰ ਨਾ ਕਰਨਾ। ਚੌਥਾ ਨਿਯਮ, ਝੂਠ ਨਾ ਬੋਲਣਾ। ਪੰਜਵਾਂ ਨਿਯਮ, ਹੋਸ਼ ਨੂੰ ਘਟਾਉਣ ਵਾਲੇ ਨਸ਼ਿਆਂ ਤੋਂ ਬਚ ਕੇ ਰਹਿਣਾ। ਬੁੱਧ ਧਰਮ, ਬੁੱਧ ਪਰੰਪਰਾ ਅਤੇ ਬੁੱਧ ਫਲਸਫੇ ਨੇ ਸਦੀਆਂ ਤੱਕ ਪੂਰਬ ਦੇ ਦੇਸ਼ਾਂ Nepal, Bhutan, Burma, Sri Lanka, Tibet, Thailand, Vietnam, Laos, ਚੀਨ, ਕੋਰੀਆ ਅਤੇ ਜਾਪਾਨ ਦੇ ਲੋਕਾਂ ਨੂੰ ਬਹੁਤ ਨੇੜੇ ਤੋਂ ਪ੍ਰਭਾਵਿਤ ਕੀਤਾ ਹੈ। ਪਿਛਲੇ 100 ਕੁ ਸਾਲਾਂ ਤੋਂ ਪੱਛਮ ਦੇ ਮੁਲਕਾਂ ਵਿੱਚ ਵੀ ਬੁੱਧ ਪਰੰਪਰਾ ਦਾ ਵੱਡੀ ਪੱਧਰ 'ਤੇ ਅਧਿਐਨ ਕੀਤਾ ਗਿਆ ਹੈ। ਮਹਾਤਮਾ ਬੁੱਧ ਦੀ ਮੌਤ ਤੋਂ ਬਾਅਦ ਉਸ ਦੇ ਨੇੜੇ ਵਿਚਰਨ ਵਾਲੇ ਭਿਕਸ਼ੂਆਂ ਨੇ ਬੁੱਧ ਦੇ ਮੂੰਹ ਤੋਂ ਸੁਣੇ ਵਿਚਾਰਾਂ ਨੂੰ ਲਿਖਤੀ ਰੂਪ ਦੇਣਾ ਸ਼ੁਰੂ ਕੀਤਾ। ਲਿਖਤੀ ਰੂਪ ਵਿੱਚ ਇਕੱਠੇ ਕੀਤੇ ਗਏ ਇਹਨਾਂ ਵਿਚਾਰਾਂ ਨੂੰ ਧੰਮਪਦ ਦਾ ਨਾਂ ਦਿੱਤਾ ਗਿਆ। ਇਹਨਾਂ ਵਿਚਾਰਾਂ ਵਿੱਚ ਬੁੱਧ ਦੀ ਸੂਖਮ ਤੇ ਮਾਨਵਤਾ ਪ੍ਰੇਮੀ ਪਹੁੰਚ ਲੁਕੀ ਹੋਈ ਹੈ। 2500 ਸਾਲ ਦੇ ਵਕਫੇ ਤੋਂ ਬਾਅਦ ਵੀ ਧੰਮਪਦ ਦੀ ਸਾਰਥਕਤਾ ਨਾ ਘਟਣ ਦਾ ਕਾਰਨ ਇਸ ਅੰਦਰ ਪਏ ਸਦੀਵੀ ਸੱਚੇ ਮਾਨਵੀ ਸਰੋਕਾਰਾਂ ਦੀ ਸ਼ਨਾਖਤ ਹੈ। ਧੰਮਪਦ ਪਾਲੀ ਭਾਸ਼ਾ ਦੇ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ।
ਇਹ ਸ਼ਬਦ ਹਨ ਧੰਮ ਅਤੇ ਪਦ। ਸੰਸਕ੍ਰਿਤ ਭਾਸ਼ਾ ਦਾ ਸ਼ਬਦ ਧਰਮ ਪਾਲੀ ਭਾਸ਼ਾ ਵਿੱਚ ਧੰਮ ਵਜੋਂ ਵਰਤਿਆ ਗਿਆ ਹੈ। ਇਸ ਦਾ ਮੂਲ ਧਰ ਹੈ। ਧਰ ਦਾ ਅਰਥ ਆਧੇਰ ਤੋਂ ਹੈ, ਕਾਇਮ ਰਹਿਣ ਤੋਂ ਹੈ। ਇਸ ਲਈ ਧਰਮ ਜਾਂ ਧੰਮ ਦਾ ਅਰਥ ਨਿਯਮ ਜਾਂ ਸਦਾਚਾਰਕ ਨਿਯਮ ਜਾਂ ਨੇਕੀ ਦਾ ਅਧਿਆਤਮਿਕ ਨਿਯਮ ਜਾਂ ਸ੍ਰਿਸ਼ਟੀ ਦਾ ਸਦੀਵੀ ਨਿਯਮ ਹੈ। ਪਦ ਸ਼ਬਦ ਦਾ ਅਰਥ ਪੈਰ ਜਾਂ ਪੈੜ ਤੋਂ ਹੈ, ਭਾਵ ਰਸਤੇ ਤੋਂ ਹੈ। ਇਸ ਤਰ੍ਹਾਂ ਧੰਮਪਦ ਦਾ ਅਰਥ ਧਰਮ ਦਾ ਰਸਤਾ, ਨੇਕੀ ਦਾ ਰਸਤਾ, ਰੋਸ਼ਨੀ ਦਾ ਰਸਤਾ, ਪਿਆਰ ਦਾ ਰਸਤਾ, ਜੀਵਨ ਦਾ ਰਸਤਾ ਜਾਂ ਨਿਰਵਾਣ ਦਾ ਰਸਤਾ ਹੈ। ਬੁੱਧ ਮਤ ਦੇ ਜਨਮ, ਵਿਕਾਸ ਅਤੇ ਫੈਲਾਅ ਨਾਲ ਅਤੇ ਬੋਧੀ ਵਿਚਾਰਧਾਰਾ ਦੀ ਅਜੋਕੀ ਸਥਿਤੀ ਨਾਲ ਸੈਂਕੜੇ ਪਹਿਲੂ ਜੁੜੇ ਹੋਏ ਹਨ, ਜਿਨ੍ਹਾਂ ਦੀ ਚਰਚਾ ਇੱਥੇ ਸੰਭਵ ਨਹੀਂ ਹੈ। ਧੰਮਪਦ ਦਾ ਇਹ ਅਨੁਵਾਦ ਤੁਹਾਡੇ ਸਾਹਮਣੇ ਪੇਸ਼ ਹੈ। ਆਸ ਕਰਦਾ ਹਾਂ ਕਿ ਇਸ ਰਾਹੀਂ ਤੁਹਾਨੂੰ ਬੁੱਧ ਦੇ ਵਿਚਾਰਾਂ ਨੂੰ ਨੇੜੇ ਤੋਂ ਮਹਿਸੂਸ ਕਰਨ ਦਾ ਮੌਕਾ ਮਿਲੇਗਾ। Parminder Sodhi, Osaka, Japan. ਧੰਨਵਾਦ।